ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਪਾਸਟਰ ਸੰਜੀਵ ਕੁਮਾਰ ਸਵਾਗਤ ਕਰਦਾ ਹਾਂ ਤੁਹਾਡਾ ਅੱਜ ਇਸ ਵੀਡੀਓ ਦੇ ਵਿੱਚ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸੋ ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਤੇ ਗੱਲ ਕਰਾਂਗਾ। ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖ ਲਓ।
ਬਾਈਬਲ ਪੜ੍ਹੀ, ਬਾਈਬਲ ਦੇ ਵਿੱਚ ਕੁਝ ਚੀਜ਼ਾਂ, ਮਤਲਬ ਵੀ ਹੁਣ ਜਿੱਦਾਂ ਮੰਨ ਲਓ ਮੇਰੀ ਭੈਣ ਆ ਕੋਈ ਹੋਊਗੀ ਤੇ ਮੇਰੀ ਉਹਦੇ ਨਾਲ ਭੈਣ ਨਾਲ ਕੋਈ ਸੈਕਸ਼ੂਅਲੀ ਤੇ ਹੋਊਗੀ ਨਹੀਂ ਵੀ ਆਪਾਂ ਉਹਦੇ ਨਾਲ ਸੈਕਸ਼ੂਅਲੀ ਹੋਈਏ, ਜਾਂ ਮੇਰੀ ਕੁੜੀ ਹੋਊਗੀ ਤੇ ਉਹਦੇ ਨਾਲ ਸੈਕਸ਼ੂਅਲੀ ਹੋਣ ਨੂੰ ਮੇਰਾ ਦਿਲ ਨਹੀਂ ਕਰੂਗਾ। ਬਟ ਬਾਈਬਲ ਦੇ ਵਿੱਚ ਕੁਝ ਪੈਗੰਬਰ ਹੋਏ ਆ ਜਿਨ੍ਹਾਂ ਨੇ ਆਪਣੀ ਕੁੜੀਆਂ ਦੇ ਨਾਲ ਸੈਕਸ਼ੂਅਲੀ ਹੋਏ ਆ ਤੇ ਕੁਝ ਆਪਣੇ ਭੈਣਾਂ ਦੇ ਨਾਲ ਸੈਕਸ਼ੂਅਲੀ ਹੋਏ ਆ। ਮੈਨੂੰ ਫਿਰ ਲੱਗਾ ਵੀ ਮੇਰਾ ਇਹ ਕਲਚਰ ਨਹੀਂ ਆ, ਵੀ ਮੇਰੇ ਕੋਲ ਇੰਨੀ ਗਿਰੀ ਹੋਈ ਹਰਕਤ ਕੀਤੀ ਨਹੀਂ ਜਾਣੀ।
ਸੋ ਤੁਸੀਂ ਸਭ ਨੇ ਇਸ ਵੀਡੀਓ ਨੂੰ ਦੇਖਿਆ। ਇੱਕ ਚੈਨਲ ਦੇ ਉੱਤੇ ਇਸ ਭਾਈ ਦਾ ਇੰਟਰਵਿਊ ਹੋਇਆ ਤੇ ਇੰਟਰਵਿਊ ਦੇ ਦੌਰਾਨ ਇਸ ਭਾਈ ਨੇ ਦੱਸਿਆ ਕਿ ਮੈਂ ਕ੍ਰਿਸਚਨ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ, ਪਰ ਮੈਂ ਹੁਣ ਸਿੱਖ ਧਰਮ ਨੂੰ ਅਪਣਾ ਲਿਆ ਹੈ। ਸੋ ਇੰਟਰਵਿਊ ਦੇ ਦੌਰਾਨ ਇਸ ਭਾਈ ਨੇ ਇਹ ਗੱਲ ਕਹੀ ਆ ਕਿ ਬਾਈਬਲ ਜੋ ਹੈ ਉਹ ਇੱਕ ਭੈਣ ਭਰਾ ਦੇ ਵਿੱਚ ਜਿਨਸੀ ਸੰਬੰਧ ਬਣਾਉਣ ਦੀ ਆਗਿਆ ਦਿੰਦੀ ਹੈ। ਕੀ ਹੈ ਸੱਚ, ਆਪਾਂ ਇਸ ਵੀਡੀਓ ਦੇ ਰਾਹੀਂ ਜਾਣਾਂਗੇ ਕਿ ਸੱਚ ਵਿੱਚ ਪਵਿੱਤਰ ਬਾਈਬਲ ਭੈਣ ਭਰਾ ਦੇ ਵਿੱਚ ਜਿਨਸੀ ਸੰਬੰਧ ਬਣਾਉਣ ਦੀ ਆਗਿਆ ਦਿੰਦੀ ਹੈ। ਇਸ ਭਾਈ ਨੇ ਕਿਹਾ ਕਿ ਇੱਕ ਪੈਗੰਬਰ ਹੋਏ ਨੇ ਜਿਨ੍ਹਾਂ ਨੇ ਆਪਣੀ ਬੇਟੀ ਦੇ ਨਾਲ ਜੋ ਹੈ ਸੰਬੰਧ ਬਣਾਏ ਸੀ। ਸੋ ਅੱਜ ਆਪਾਂ ਇਸ ਸੱਚ ਦੇ ਬਾਰੇ ਜਾਣਾਂਗੇ। ਸੋ ਸਭ ਤੋਂ ਪਹਿਲਾਂ ਮੈਂ ਇਸ ਭਾਈ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਜੋ ਅਧੂਰਾ ਗਿਆਨ ਹੁੰਦਾ ਹੈ ਉਹ ਬਹੁਤ ਹੀ ਖਤਰਨਾਕ ਹੁੰਦਾ ਹੈ। ਤੁਸੀਂ ਬਾਈਬਲ ਦੇ ਉਹ ਪਾਰਟ, ਉਹ ਗੱਲਾਂ ਚੁੱਕ ਕੇ ਤੁਸੀਂ ਸਮਾਜ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਲੈ ਆਉਂਦੇ ਹੋ, ਜਿਸ ਦੇ ਦੁਆਰਾ ਜੋ ਹੈ ਕ੍ਰਿਸਚੀਅਨਿਟੀ ਲੋਕਾਂ ਦੇ ਨਜ਼ਰਾਂ 'ਚ ਬੁਰੀ ਬਣ ਜਾਵੇ। ਪਰ ਤੁਸੀਂ ਆਪਣੇ ਇਸ ਮਨਸੂਬੇ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਬਾਈਬਲ ਪਵਿੱਤਰ ਗ੍ਰੰਥ ਹੈ। ਇਸ ਨੂੰ ਜਦੋਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੜ੍ਹੋਗੇ ਤਾਂ ਤੁਸੀਂ ਪਵਿੱਤਰ ਬਾਈਬਲ ਨੂੰ ਸਮਝੋਗੇ ਤੇ ਪਰਮੇਸ਼ਰ ਨੂੰ ਸਮਝੋਗੇ ਕਿ ਪਰਮੇਸ਼ਰ ਕਿੰਨਾ ਪਵਿੱਤਰ ਹੈ ਤੇ ਮਹਾਨ ਹੈ। ਅਕਸਰ ਮੈਂ ਇਹੋ ਜਿਹੇ ਲੋਕ ਦੇਖਿਆ ਜੋ ਬਾਈਬਲ ਦੀਆਂ ਕੁਝ ਛੋਟੀਆਂ-ਛੋਟੀਆਂ ਆਇਤਾਂ ਚੁੱਕ ਕੇ ਤੇ ਮਸੀਹਤ ਨੂੰ ਬਦਨਾਮ ਕਰਨ ਲੱਗ ਜਾਂਦੇ ਨੇ। ਉਹ ਕਦੇ ਵੀ ਬਾਈਬਲ ਦੇ ਇਸ ਵਚਨ ਨੂੰ ਕੰਟੈਕਸਟ ਦੇ ਵਿੱਚ ਨਹੀਂ ਪੜ੍ਹਦੇ। ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਬਾਈਬਲ ਨੂੰ ਪੜ੍ਹਦੇ ਹੋ ਤਾਂ ਹਮੇਸ਼ਾ ਹੀ ਉਸ ਨੂੰ ਕੰਟੈਕਸਟ ਦੇ ਵਿੱਚ ਪੜ੍ਹਿਆ ਜਾਵੇ। ਸੋ ਜਿਸ ਪੈਗੰਬਰ ਦੀ ਭਾਈ ਗੱਲ ਕਰ ਰਿਹਾ ਹੈ ਕਿ ਜਿਸ ਪੈਗੰਬਰ ਨੇ ਆਪਣੀ ਬੇਟੀਆਂ ਨਾਲ ਸੰਬੰਧ ਬਣਾਏ, ਉਸ ਦੇ ਆਧਾਰ ਤੇ ਕਹਿ ਰਿਹਾ ਕਿ ਪਵਿੱਤਰ ਬਾਈਬਲ ਜੋ ਹੈ ਉਹ ਇੱਕ ਭੈਣ ਭਰਾ ਦੇ ਵਿੱਚ ਜਿਨਸੀ ਸੰਬੰਧ ਦੀ ਆਗਿਆ ਦਿੰਦੀ ਹੈ। ਸੋ ਸਭ ਤੋਂ ਪਹਿਲਾਂ ਮੈਂ ਇਸ ਭਾਈ ਦੀ ਜਾਣਕਾਰੀ ਲਈ ਦੱਸ ਦਵਾਂ ਕਿ ਉਹ ਪੈਗੰਬਰ ਨਹੀਂ ਸੀ। ਅਬਰਾਹਮ ਦਾ ਭਤੀਜਾ ਲੂਤ, ਜਿਸ ਦਾ ਜ਼ਿਕਰ ਇਸ ਭਾਈ ਨੇ ਕੀਤਾ ਹੈ। ਸੋ ਅਬਰਾਹਮ ਨੂੰ ਜਦੋਂ ਪਰਮੇਸ਼ਰ ਨੇ ਬੁਲਾਹਟ ਦਿੱਤੀ ਤਾਂ ਅਬਰਾਹਮ ਲੂਤ ਨੂੰ ਵੀ ਆਪਣੇ ਨਾਲ ਲੈ ਕੇ ਉਸ ਜਗ੍ਹਾ ਤੇ ਚਲਾ ਗਿਆ ਜਿੱਥੇ ਪਰਮੇਸ਼ਰ ਉਸ ਨੂੰ ਜਾਣ ਦੀ ਆਗਿਆ ਦਿੱਤੀ ਸੀ। ਤੇ ਅਬਰਾਹਮ ਵਧਿਆ ਫੁੱਲਿਆ, ਲੂਤ ਵਧਿਆ ਫੁੱਲਿਆ। ਸੋ ਅੱਗੇ ਜਾ ਕੇ ਕੁਝ ਇਹੋ ਜਿਹਾ ਮਾਹੌਲ ਹੋਇਆ ਕਿ ਉਹਨਾਂ ਦੋਨਾਂ 'ਚ, ਉਹਨਾਂ ਦੇ ਦੋਨਾਂ ਨੌਕਰਾਂ ਦੇ ਵਿੱਚ ਝਗੜਾ ਹੋਇਆ, ਜਿਹਦੇ ਕਰਕੇ ਅਬਰਾਹਮ ਤੇ ਲੂਤ ਨੂੰ ਵੱਖਰੋ ਵੱਖਰਾ ਹੋਣਾ ਪਿਆ। ਤੇ ਬਾਈਬਲ ਦੱਸਦੀ ਆ ਕਿ ਲੂਤ ਜੋ ਹੈ ਉਹ ਸਦੋਮ ਤੇ ਅਮੋਰਾ ਦੇ ਵਿੱਚ ਜਾ ਵਸਿਆ। ਸਦੋਮ ਤੇ ਅਮੋਰਾ ਇੱਕ ਬੜੇ ਹੀ ਪਾਪੀ ਨਗਰ ਸਨ। ਉੱਥੇ ਬਹੁਤ ਹੀ ਜ਼ਿਆਦਾ ਪਾਪ ਸੀਗਾ, ਵਿਭਚਾਰ ਹੁੰਦਾ ਸੀ ਤੇ ਉਸ ਨਗਰ ਦਾ ਜੋ ਪਾਪ ਹੈ ਉਹ ਪਰਮੇਸ਼ਵਰ ਤੱਕ ਪਹੁੰਚਿਆ ਤੇ ਪਰਮੇਸ਼ਵਰ ਦਾ ਕ੍ਰੋਧ ਉਸ ਨਗਰ ਦੇ ਉੱਤੇ ਭੜਕਿਆ। ਤੇ ਬਾਈਬਲ ਸਪਸ਼ਟ ਰੂਪ ਦੇ ਵਿੱਚ ਦੱਸਦੀ ਹੈ ਕਿ ਪਰਮੇਸ਼ਵਰ ਨੇ ਉਸ ਨਗਰ ਦਾ ਨਾਸ਼ ਕਰਨ ਦਾ ਨਿਰਣੈ ਲਿਆ। ਸੋ ਇਸ ਕਹਾਣੀ ਨੂੰ ਅਸੀਂ ਉਤਪਤ ਦੀ ਕਿਤਾਬ 19 ਅਧਿਆਇ ਦੇ ਵਿੱਚ ਪੜ੍ਹ ਸਕਦੇ ਹਾਂ, ਜਿੱਥੇ ਸਦੋਮ ਤੇ ਅਮੋਰਾ ਦੇ ਨਾਸ਼ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਸਵਰਗਦੂਤ ਲੂਤ ਦੇ ਕੋਲ ਜਾਂਦੇ ਨੇ ਤੇ ਉਹਨੂੰ ਦੱਸਦੇ ਨੇ ਕਿ ਪਰਮੇਸ਼ਵਰ ਦੀ ਆਗਿਆ ਦੇ ਅਨੁਸਾਰ ਅਸੀਂ ਇਸ ਨਗਰ ਨੂੰ ਤਬਾਹ ਕਰਨ ਵਾਲੇ ਹਾਂ, ਤੂੰ ਆਪਣੀ ਪਤਨੀ ਤੇ ਆਪਣੀਆਂ ਬੇਟੀਆਂ ਨੂੰ ਲੈ ਕੇ ਇਸ ਨਗਰ ਵਿੱਚੋਂ ਨਿਕਲ ਜਾ, ਪਰ ਯਾਦ ਰਹੇ ਕਿ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ। ਤੇ ਲੂਤ ਸਵਰਗਦੂਤ ਦੀ ਗੱਲ ਸੁਣ ਕੇ ਆਪਣੀ ਦੋਨਾਂ ਬੇਟੀਆਂ ਤੇ ਪਤਨੀ ਦੇ ਨਾਲ ਉਸ ਨਗਰ ਵਿੱਚੋਂ ਨਿਕਲਦਾ ਹੈ। ਸੋ ਜਦੋਂ ਉਹ ਨਿਕਲਦੇ ਨੇ ਤਾਂ ਉਸੇ ਵਕਤ ਉਹਨਾਂ ਦੇ ਪਿੱਛੋਂ ਅੱਗ ਤੇ ਗੰਧਰਸ ਜਿਹੜੀ ਹੈ ਸਦੂਮ ਤੇ ਅਮੋਰਾ ਦੇ ਉੱਤੇ ਬਰਸਾਈ ਜਾਂਦੀ ਹੈ ਤੇ ਉਸ ਸ਼ਹਿਰ ਦਾ ਜੋ ਨਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਪਰ ਇਸ ਦੌਰਾਨ ਜਿਹੜੀ ਉਹਦੀ ਪਤਨੀ ਸੀ, ਲੂਤ ਦੀ ਪਤਨੀ, ਉਹ ਪਿੱਛੇ ਮੁੜ ਕੇ ਵੇਖ ਲੈਂਦੀ ਹੈ ਤੇ ਬਾਈਬਲ ਦੱਸਦੀ ਹੈ ਕਿ ਉਸੇ ਵੇਲੇ ਨਮਕ ਦਾ ਥੰਮ ਬਣ ਜਾਂਦੀ ਹੈ। ਤੇ ਲੂਤ ਆਪਣੀਆਂ ਦੋਨਾਂ ਪੁੱਤਰੀਆਂ ਨੂੰ ਲੈ ਕੇ ਇੱਕ ਪਹਾੜ ਦੇ ਵਿੱਚ ਜਾ ਕੇ ਇੱਕ ਜਗ੍ਹਾ ਤੇ ਛਿਪ ਜਾਂਦਾ ਹੈ। ਸੋ ਉਸ ਦੌਰਾਨ ਜਦੋਂ ਲੂਤ ਸੁੱਤਾ ਹੋਇਆ ਸੀ ਤਾਂ ਲੂਤ ਦੀਆਂ ਪੁੱਤਰੀਆਂ ਨੇ ਆਪਸ ਵਿੱਚ ਇਹ ਵਿਚਾਰ ਕੀਤਾ, ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਸ਼ਾਇਦ ਜੋ ਸਾਰੇ ਜੋ ਧਰਤੀ ਤੇ ਲੋਕ ਨੇ ਉਹ ਖਤਮ ਹੋ ਗਏ ਨੇ, ਤੇ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਅਸੀਂ ਆਪਣੇ ਪਿਤਾ ਦੇ ਨਾਲ ਸੰਬੰਧ ਬਣਾ ਕੇ ਅਸੀਂ ਵੰਸ਼ ਪੈਦਾ ਕਰਾਂਗੇ। ਸੋ ਬਾਈਬਲ ਦੱਸਦੀ ਕਿ ਲੂਤ ਦੀਆਂ ਬੇਟੀਆਂ ਨੇ ਉਹਨੂੰ ਨਸ਼ੀਲੀ ਜੋ ਦਾਰੂ ਪਿਲਾ ਕੇ ਉਸ ਦੇ ਨਾਲ ਜਿਨਸੀ ਸੰਬੰਧ ਬਣਾਏ ਤੇ ਉਸ ਦੌਰਾਨ ਉਹਦੀ ਵੱਡੀ ਬੇਟੀ ਦੇ ਇੱਕ ਪੁੱਤਰ ਪੈਦਾ ਹੁੰਦਾ ਹੈ ਜਿਹਦਾ ਨਾਮ ਉਹ ਮੁਆਬ ਰੱਖਦੀ ਹੈ, ਜੋ ਅੱਗੇ ਜਾ ਕੇ ਮੁਆਬੀ ਲੋਕ ਬਣ ਜਾਂਦੇ ਨੇ। ਲੂਤ ਦੀ ਛੋਟੀ ਬੇਟੀ ਦੇ ਵੀ ਇੱਕ ਪੁੱਤਰ ਪੈਦਾ ਹੁੰਦਾ ਹੈ ਜਿਹਦਾ ਨਾਮ ਬਿਨ ਅੰਮੀ ਰੱਖਿਆ ਜਾਂਦਾ ਹੈ, ਜੋ ਅੱਗੇ ਜਾ ਕੇ ਅਮੋਨੀ ਲੋਕ ਬਣ ਜਾਂਦੇ ਨੇ। ਸੋ ਇਸ ਦੌਰਾਨ ਲੂਤ ਦੀਆਂ ਬੇਟੀਆਂ ਨੇ ਆਪਣੇ ਪਿਤਾ ਦੇ ਨਾਲ ਜਿਨਸੀ ਸੰਬੰਧ ਬਣਾਏ, ਜੋ ਇੱਕ ਬਹੁਤ ਹੀ ਵੱਡਾ ਘਿਨਾਉਣਾ ਪਾਪ ਸੀ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਪਵਿੱਤਰ ਬਾਈਬਲ ਇਸ ਪਾਪ ਦੇ ਪੱਖ ਵਿੱਚ ਹੈ? ਜਦੋਂ ਅਸੀਂ ਵਿਵਸਥਾ ਸਾਰ 23 ਅਧਿਆਇ ਉਹਦੇ 3 ਵਚਨ ਚ ਪੜ੍ਹਦੇ ਹਾਂ, ਲਿਖਿਆ ਹੈ, ਕੋਈ ਵੀ ਅਮੋਨੀ, ਕੋਈ ਵੀ ਮੁਆਬੀ ਯਹੋਵਾ ਦੀ ਸਭਾ ਵਿੱਚ ਨਾ ਜਾਵੇ, ਸਗੋਂ ਉਹਨਾਂ ਵਿੱਚੋਂ ਕੋਈ ਵੀ 10ਵੀਂ ਪੀੜ੍ਹੀ ਤੱਕ ਸਦਾ ਲਈ ਯਹੋਵਾ ਦੀ ਸਭਾ ਵਿੱਚ ਨਾ ਜਾਵੇ। ਪਰਮੇਸ਼ਰ ਇਸ ਪਾਪ ਨੂੰ ਅਸਵੀਕਾਰ ਕਰ ਰਿਹਾ, ਪਰਮੇਸ਼ਰ ਇਸ ਦੇ ਪੱਖ ਵਿੱਚ ਨਹੀਂ ਹੈ, ਬਲਕਿ ਪਰਮੇਸ਼ਵਰ ਨੇ ਇਸ ਚੀਜ਼ ਦਾ ਸਪਸ਼ਟ ਰੂਪ ਵਿੱਚ ਇਜ਼ਰਾਈਲੀਆਂ ਨੂੰ ਕਿਹਾ ਕਿ ਜੋ ਮੁਆਬੀ ਨੇ ਤੇ ਅਮੋਨੀ ਨੇ, ਤੇ ਅਮੋਨੀ ਤੇ ਮੁਆਬੀ ਸੀ ਜੋ ਲੂਤ ਦੀ ਬੇਟੀਆਂ ਦੇ ਪੁੱਤਰ ਸੀ, ਤੇ ਪਰਮੇਸ਼ਰ ਇਸ ਦੇ ਪੱਖ ਵਿੱਚ ਬਿਲਕੁਲ ਵੀ ਨਹੀਂ ਸੀ। ਬਾਈਬਲ ਕਦੇ ਵੀ ਭੈਣ ਭਰਾ ਦੇ ਵਿਚਕਾਰ ਜਿਨਸੀ ਸੰਬੰਧ ਦੀ ਆਗਿਆ ਨਹੀਂ ਦਿੰਦੀ, ਬਲਕਿ ਪਰਮੇਸ਼ਰ ਪਵਿੱਤਰ ਹੈ ਤੇ ਪਰਮੇਸ਼ਰ ਇਸ ਪਾਪ ਨੂੰ ਕਦੇ ਵੀ ਸਵੀਕਾਰ ਨਹੀਂ ਕਰਦਾ। ਇਹ ਇੱਕ ਪਾਪ ਸੀ, ਘਿਨਾਉਣਾ ਪਾਪ ਸੀ ਜੋ ਲੂਤ ਦੀਆਂ ਪੁੱਤਰੀਆਂ ਨੇ ਕੀਤਾ ਸੀ, ਤੇ ਪਰਮੇਸ਼ਵਰ ਨੇ ਸਪਸ਼ਟ ਰੂਪ ਚ ਕਿਹਾ, ਅਮੋਨੀ ਤੇ ਮੁਆਬੀ ਮੇਰੀ ਪਵਿੱਤਰ ਸਭਾ, ਮੇਰੀ ਹਜ਼ੂਰੀ ਦੇ ਵਿੱਚ ਨਹੀਂ ਵੜ ਸਕਦੇ। ਮੂਰਖ ਲੋਕ ਨੇ ਜੋ ਇਹੋ ਜਿਹੇ ਸਵਾਲ ਬਾਈਬਲ ਦੇ ਉੱਤੇ ਚੁੱਕਦੇ ਨੇ, ਜੋ ਬਾਈਬਲ ਦੇ ਇਹੋ ਜਿਹੇ ਵਚਨਾਂ ਨੂੰ ਲੈ ਕੇ ਮਸੀਹਤ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਜਦੋਂ ਮੈਂ ਇਸ ਵੀਡੀਓ ਨੂੰ ਦੇਖਿਆ ਤੇ ਮੇਰੇ ਮਨ 'ਚ ਇੱਕ ਵਿਚਾਰ ਆਇਆ ਕਿ ਭਾਈ ਉਹ ਲੋਕਾਂ ਨੂੰ ਸ਼ਾਇਦ ਅਕਲ ਨਹੀਂ ਸੀ ਜਿਨ੍ਹਾਂ ਨੇ ਬਾਈਬਲ ਲਿਖੀ। ਅਗਰ ਉਹ ਤੁਹਾਡੇ ਵਰਗੇ ਸਮਝਦਾਰ ਹੁੰਦੇ ਨਾ ਤੇ ਉਹ ਬਾਈਬਲ ਦੇ ਵਿੱਚ ਇਹ ਚੀਜ਼ਾਂ ਲਿਖਦੇ ਨਾ। ਬਾਈਬਲ ਦੇ ਵਿੱਚ ਹਰ ਇੱਕ ਚੀਜ਼ ਲਿਖੀ ਗਈ ਹੈ, ਚੰਗੀ ਤੇ ਮਾੜੀ ਲਿਖੀ ਗਈ ਆ, ਠੀਕ ਹੈ। ਚੰਗੀ ਮਾੜੀ ਇਸ ਲਈ ਲਿਖੀ ਗਈ ਹੈ ਤਾਂ ਕਿ ਅਸੀਂ ਪਾਪ ਨੂੰ ਜਾਣੀਏ, ਅਸੀਂ ਪਰਮੇਸ਼ਵਰ ਦੀ ਪਵਿੱਤਰਤਾ ਨੂੰ ਜਾਣੀਏ ਕਿ ਪਰਮੇਸ਼ਵਰ ਕਿੰਨਾ ਪਵਿੱਤਰ ਹੈ ਤੇ ਪਰਮੇਸ਼ਵਰ ਪਾਪ ਦੇ ਨਾਲ ਕਿੰਨੀ ਘਿਰਣਾ ਕਰਦਾ ਹੈ। ਬਾਈਬਲ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੈਗਾ ਕਿ ਭੈਣ ਭਰਾ ਆਪਸ ਦੇ ਵਿੱਚ ਜਿਨਸੀ ਸੰਬੰਧ ਬਣਾ ਸਕਦੇ ਨੇ, ਬਲਕਿ ਪਰਮੇਸ਼ਵਰ ਇਸ ਦਾ ਵਿਰੋਧ ਕਰਦੇ ਨੇ ਤੇ ਪਰਮੇਸ਼ਵਰ ਇਹੋ ਜਿਹੇ ਲੋਕਾਂ ਤੋਂ ਘਿਰਣਾ ਕਰਦਾ ਹੈ। ਬਾਈਬਲ 'ਚ ਅਸੀਂ ਵੇਖਦੇ ਹਾਂ ਲੇਵੀਆਂ ਦੀ ਪੁਸਤਕ 18 ਅਧਿਆਇ ਦੇ 9 ਵਚਨ ਵਿੱਚ ਇੰਜ ਲਿਖਿਆ ਹੈ, ਆਪਣੀ ਭੈਣ ਆਪਣੇ ਪਿਓ ਦੀ ਧੀ ਜਾਂ ਆਪਣੀ ਮਾਂ ਦੀ ਧੀ ਦਾ ਨੰਗੇਜ, ਭਾਵੇਂ ਘਰ ਦੀ ਜੰਮੀ ਭਾਵੇਂ ਵਾਂਢੇ ਦੀ ਜੰਮੀ ਹੋਵੇ, ਉਹਨਾਂ ਦਾ ਨੰਗੇਜ ਤੂੰ ਨਾ ਉਗਾੜੀ। ਇਸ ਵਚਨ ਦੇ ਵਿੱਚ ਬਾਈਬਲ ਜੋ ਹੈ ਉਹ ਭੈਣ ਭਰਾ ਦੇ ਵਿਚਕਾਰ ਜਿਨਸੀ ਸਬੰਧ ਬਣਾਉਣ ਦੀ ਆਗਿਆ ਨਹੀਂ ਦਿੰਦੀ, ਬਲਕਿ ਪਰਮੇਸ਼ਵਰ ਇਹਦੇ ਸਖਤ ਖਿਲਾਫ ਹੈ। ਇਸੇ ਤਰ੍ਹਾਂ ਜਦੋਂ ਅਸੀਂ ਲੇਵੀਆ 20 ਦੇ ਉਹਦੇ 17 ਵਚਨ ਦੇ ਵਿੱਚ ਪੜ੍ਹਦੇ ਹਾਂ, ਲਿਖਿਆ ਹੈ, ਅਤੇ ਜੇ ਕੋਈ ਮਨੁੱਖ ਆਪਣੀ ਭੈਣ, ਆਪਣੇ ਪਿਓ ਦੀ ਧੀ ਜਾਂ ਆਪਣੇ ਮਾਂ ਦੀ ਧੀ ਨੂੰ ਲਿਆਵੇ ਅਤੇ ਉਸ ਦਾ ਨੰਗੇਜ ਵੇਖੇ ਅਤੇ ਉਹ ਉਸ ਦਾ ਨੰਗੇਜ ਵੇਖੇ, ਤਾਂ ਇਹ ਸ਼ਰਮ ਦੀ ਗੱਲ ਹੈ। ਬਾਈਬਲ ਕਹਿੰਦੀ ਇਹ ਸ਼ਰਮ ਦੀ ਗੱਲ ਹੈ। ਮੂਰਖ ਲੋਕ ਨੇ ਜੋ ਇਹੋ ਜਿਹੇ ਜੋ ਇਲਜ਼ਾਮ ਹੈ ਉਹ ਲਗਾਉਂਦੇ ਨੇ ਮਸੀਹਾਂ ਦੇ ਉੱਤੇ ਕਿ ਬਾਈਬਲ ਭੈਣ ਭਰਾ ਦੇ ਵਿਚਕਾਰ ਜਿਨਸੀ ਸੰਬੰਧ ਬਣਾਉਣ ਦੀ ਆਗਿਆ ਦਿੰਦੀ। ਇਸ ਜਗ੍ਹਾ ਤੇ ਪਰਮੇਸ਼ਵਰ ਕਹਿ ਰਿਹਾ ਇਹ ਸ਼ਰਮ ਦੀ ਗੱਲ ਹੈ। ਬਾਈਬਲ ਜੋ ਹੈ ਉਹ ਭੈਣ ਭਰਾ ਦੇ ਵਿਚਕਾਰ ਜਿਨਸੀ ਸੰਬੰਧ ਦੀ ਮਨਾਹੀ ਕਰਦੀ ਹੈ ਔਰ ਵਚਨ 'ਚ ਲਿਖਿਆ ਹੈ ਜੇ ਕੋਈ ਐਦਾਂ ਕਰਦਾ ਹੈ ਤਾਂ ਉਹਦੇ ਲਈ ਇੱਕ ਸ਼ਰਮ ਦੀ ਗੱਲ ਹੈ। ਅੱਗੇ ਲਿਖਿਆ ਹੈ, ਉਹ ਆਪਣੇ ਲੋਕਾਂ ਦੇ ਸਾਹਮਣੇ ਹੀ ਵੱਢੇ ਜਾਣ, ਉਸਨੇ ਆਪਣੀ ਭੈਣ ਦਾ ਨੰਗੇਜ ਉਝਾੜਿਆ, ਸੋ ਉਹਦਾ ਦੋਸ਼ ਉਸਦੇ ਜੁੰਮੇ ਹੋਵੇ। ਹੁਣ ਬਚਨ ਕਹਿੰਦਾ ਹੈ ਕਿ ਅਗਰ ਕੋਈ ਐਦਾਂ ਦੀ ਗਲਤੀ ਕਰਦਾ ਹੈ, ਅਗਰ ਕੋਈ ਇਹ ਕੰਮ ਕਰਦਾ ਹੈ ਤਾਂ ਉਹ ਵੱਢਿਆ ਜਾਵੇ, ਉਹ ਮਾਰਿਆ ਜਾਵੇ, ਕਿਉਂਕਿ ਉਸਨੇ ਇਹ ਬਹੁਤ ਹੀ ਘਿਨਾਉਣਾ ਪਾਪ ਕੀਤਾ ਹੈ। ਸੋ ਪਰਮੇਸ਼ਵਰ ਦੇ ਅਜ਼ੀਜ਼ ਲੋਕੋ, ਪਰਮੇਸ਼ਵਰ ਇਸ ਦੇ ਸਖਤ ਖਿਲਾਫ ਹੈ। ਸੋ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਕਿ ਬਾਈਬਲ ਜੋ ਹੈ ਉਹ ਭੈਣ ਭਰਾ ਦੇ ਵਿਚਕਾਰ ਜਿਨਸੀ ਸਬੰਧ ਬਣਾਉਣ ਦੀ ਮਨਾਹੀ ਕਰਦੀ ਹੈ। ਸੋ ਮੈਂ ਵਿਸ਼ਵਾਸ ਕਰਦਾ ਹਾਂ ਕਿ ਤੁਸੀਂ ਇਸ ਵੀਡੀਓ ਦੇ ਰਾਹੀਂ ਸੱਚ ਨੂੰ ਜਾਣਿਆ ਹੈ ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਸ ਭਾਈ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵਚਨ ਦੀ ਸੱਚਾਈ ਨੂੰ ਜਾਣ ਸਕੇ ਤੇ ਉਹ ਜਾਣ ਲਵੇ ਕਿ ਬਾਈਬਲ ਪਵਿੱਤਰ ਹੈ ਤੇ ਬਾਈਬਲ ਦਾ ਜੋ ਪਰਮੇਸ਼ਰ ਹੈ ਉਹ ਵੀ ਪਵਿੱਤਰ ਹੈ ਤੇ ਬਾਈਬਲ ਕਦੇ ਵੀ ਭੈਣ ਭਰਾ ਦੇ ਵਿਚਕਾਰ ਜਿਨਸੀ ਸੰਬੰਧ ਬਣਾਉਣ ਦੀ ਆਗਿਆ ਨਹੀਂ ਦਿੰਦੀ। ਸੋ ਪਰਮੇਸ਼ਰ ਤੁਹਾਨੂੰ ਬਹੁਤਾਇਤ ਦੇ ਨਾਲ ਆਸ਼ੀਸ਼ ਤੇ ਬਰਕਤ ਦੇਵੇ। ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। God bless you.